ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ। ਸਾਰੇ ਪਿਆਰੇ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਸੈਸ਼ਨ ਦੇ ਵਿੱਚ ਮੈਂ ਜੀ ਆਇਆਂ ਆਖਦਾ ਜੀ। Hello, am I audible? ਠੀਕ ਹੈ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਪੰਜਾਬੀ ਤਾਲੀਮ ਦੇ ਵਿੱਚ। ਮੈਂ ਜੀ gagan firdausi, ਤੁਹਾਡਾ punjabi ਮੈਂਟੋਰ। ਨੈਟਵਰਕ ਇਸ਼ੂ ਆ ਸਕਦੇ ਆ, ਮੈਂ ਥੋੜਾ ਆਊਟ ਆਫ ਦਾ ਸਟੇਸ਼ਨ ਆ, ਆਊਟ ਆਫ ਸਟੇਸ਼ਨ ਹੋਣ ਕਰਕੇ ਥੋੜਾ ਜਿਹਾ ਇਸ਼ੂ ਆਊਗਾ। ਸੋ ਗੱਲ ਕਰਦੇ ਹਾਂ ਅੱਜ UNIT-1 ਜਿਹੜੀ ਹੈ ਸਾਡੀ ਉਹਦੇ ਬਾਰੇ ਗੱਲ ਕਰਾਂਗੇ ਤੇ ਨਾਲ ਦੀ ਨਾਲ ਨਵੇਂ ਕੋ ਸਵਾਲ ਹੋਣਗੇ। ਇੱਥੇ ਥੋੜਾ ਚੇਂਜ ਕਰ ਲਈਏ ਆਪਾਂ। ਹਾਂ, ਤੇ ਜਿਹੜੇ ਸਾਥੀ ਰੋਜ਼ ਮੇਰੇ ਨਾਲ ਜੁੜਦੇ ਆ ਉਹਨਾਂ ਨੂੰ ਪਤਾ ਹੈ ਕਿ ਸਾਡਾ ਕਿਹੜਾ ਪੋਰਸ਼ਨ ਚੱਲ ਰਿਹਾ। UNIT-1 ਚੱਲ ਰਹੀ। UNIT-1 ਦੇ ਬਹੁਤ ਇੰਪੋਰਟੈਂਟ ਕੁਐਸਚਨ ਅੱਜ ਆਪਾਂ ਕਰਨੇ ਆ। ਕੱਲ ਮੈਂ ਥਿਊਰੀ ਕਰਾਈ ਸੀ ਆਪਣੇ ਬੱਚਿਆਂ ਨੂੰ ਪੇਡ ਕਲਾਸ ਦੇ ਵਿੱਚ, ਉਹ ਥਿਊਰੀ ਦਾ ਹੁਣ ਅਸੀਂ MCQ ਕਰਾਂਗੇ। ਠੀਕ ਹੈ ਜੀ। ਨਾਲ ਨਾਲ ਜਿਹੜੇ ਨਵੇਂ ਬੱਚੇ ਜੁੜਦੇ ਆ ਰੋਜ਼, ਉਹਨਾਂ ਨੂੰ ਕੁਝ ਐਕਸਟਰਾ ਚੀਜ਼ਾਂ ਮੈਂ ਦੱਸੂੰਗਾ। ਅੱਛਾ, ਮੇਰੀ ਅੱਜ ਦੀ ਕਲਾਸ ਦੇ ਵਿੱਚ ਸਭ ਤੋਂ ਮੇਨ ਚੀਜ਼ ਹੈ ਕਿਤਾਬਾਂ, ਜਿਹੜੀਆਂ ਮੈਂ ਤੁਹਾਨੂੰ ਦੱਸਣੀਆਂ, ਤੇ ਕਿਤਾਬਾਂ ਨੂੰ ਤੁਸੀਂ ਐਂ ਧਿਆਨ ਨਾਲ ਪੜ੍ਹਨਾ। ਤੇ ਅੱਜ ਕਈਆਂ ਦਾ ਮੈਂ ਸਰਪ੍ਰਾਈਜ਼ ਟੈਸਟ ਲਿਆ, ਬਟ ਕਈਆਂ ਨੇ ਵਧੀਆ ਜਵਾਬ ਦਿੱਤੇ ਤੇ ਕਈਆਂ ਨੂੰ ਬਿਲਕੁਲ ਵੀ ਕੁਝ ਨਹੀਂ ਆਇਆ। ਸੋ ਪਲੀਜ਼ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਬਣਦਾ ਹੈ, ਇਹ ਬੜਾ ਹੀ ਫਿਕਰਯੋਗ ਸਿਚੁਏਸ਼ਨ ਹੈ ਸਾਡੀ ਸਾਰਿਆਂ ਦੀ। ਸੋ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰੀਏ ਕਲਾਸ ਅੱਜ ਦੀ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਚੁੱਕਿਆ, ਫਾਰਮ ਭਰ ਦਿਓ ਜਿਨ੍ਹਾਂ ਨੇ ਨਹੀਂ ਭਰੇ ਹਾਲੇ ਤੱਕ। ਤਾਂ ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ, ਇੱਕ ਮਿੰਟ ਰੁਕਿਓ, ਵੇਟ ਅ ਮਿੰਟ, PPT ਮੈਨੂੰ ਚੇਂਜ ਕਰ ਲੈਣ ਦਿਓ, ਇੱਕ ਮਿੰਟ, ਇੱਕ ਮਿੰਟ। ਇਹਦਾ ਸਵਾਲ ਉਹਨਾਂ ਚੋਂ ਦੱਸੋ ਜਿਹੜੇ ਜਿਹੜੇ ਵਿਦਿਆਰਥੀਆਂ ਨੇ ਪੜ੍ਹਿਆ ਹੈਗਾ, ਜਲਦੀ ਇਹਦਾ ਆਨਸਰ ਦਿਓ ਮੈਨੂੰ। ਜਿਹੜਾ ਕੁਐਸਚਨ ਹੈ, ਸ਼ਰੀਅਤ ਦਾ ਅਰਥ ਕੀ ਹੁੰਦਾ ਹੈ? ਸ਼ਰੀਅਤ ਦਾ ਅਰਥ ਕੀ ਹੁੰਦਾ ਜੀ, ਜਲਦੀ ਦੱਸੋ ਮੈਨੂੰ। ਜਿਹੜੇ ਤੇ ਵਿਦਿਆਰਥੀਆਂ ਨੇ ਪੜ੍ਹਿਆ ਉਹਨਾਂ ਨੂੰ ਤੇ ਆਉਂਦਾ ਹੋਣਾ ਇਹ ਕਨਸੈਪਟ, ਦੱਸਿਓ। ਮੈਂ PPT ਜ਼ਰਾ ਦੂਜੀ ਖੋਲ੍ਹਣਾ ਹੁਣ, ਜਿਹੜੀ ਅੱਜ ਕਰਾਉਣੀ ਸੀ। ਚਲੋ ਜੀ, ਸਾਹਿਤ ਦੀ ਇਤਿਹਾਸਕਾਰੀ ਦੀ ਗੱਲ ਕਰਨੀ ਆਪਾਂ ਅੱਜ ਦੇ ਲੈਕਚਰ ਦੇ ਵਿੱਚ। ਚਲੋ ਜੀ, ਸਾਹਿਤ ਇਤਿਹਾਸ ਦਾ ਮੁੱਖ ਸਰੋਕਾਰ ਹੁੰਦਾ ਹੈ। ਸੋ ਜੇ ਅਸੀਂ ਗੱਲ ਕਰੀਏ ਤੇ ਜਿਹੜਾ ਸਾਹਿਤ ਇਤਿਹਾਸ ਦਾ ਮੁੱਖ ਸਰੋਕਾਰ ਕੀ ਹੁੰਦਾ ਹੈ, ਸਾਹਿਤ ਇਤਿਹਾਸ ਦਾ। ਹੁਣ ਮੈਂ ਤੁਹਾਨੂੰ ਦੱਸਿਆ ਸੀਗਾ ਸਾਹਿਤ ਅਤੇ ਇਤਿਹਾਸ ਦੇ ਆਪਸੀ ਕੀ ਰਿਲੇਸ਼ਨ ਹਨ, ਉਹਨਾਂ ਦੇ ਵਿੱਚ ਸਮਾਨਤਾ ਦੇਖੋ ਤੇ ਨਿਖੇੜਾ। ਸਮਾਨਤਾਵਾਂ ਨਿਖੇੜਾ ਤੇ ਕਿਉਂ ਜ਼ਰੂਰੀ ਨੇ? ਦੇਖੋ ਵਿਦਿਆਰਥੀਓ, ਜਿਹੜਾ ਸਾਹਿਤ ਹੁੰਦਾ ਇਹਦੇ ਵਿੱਚ ਕਿਸੇ ਘਟਨਾਵਾਂ ਦੀ ਰਿਪਰੈਜ਼ੈਂਟੇਸ਼ਨ ਹੁੰਦੀ ਹੈ। ਤਾਂ ਜਿਹੜਾ ਇਤਿਹਾਸ ਹੈ, ਇਹ ਸਾਹਿਤ ਨੂੰ ਇੱਕ ਤਰ੍ਹਾਂ ਦੇ ਨਾਲ ਕੱਚਾ ਮਟੀਰੀਅਲ ਦਿੰਦਾ ਹੈ, ਠੀਕ ਹੈ, ਰਾਅ ਮਟੀਰੀਅਲ ਪ੍ਰੋਵਾਈਡ ਕਰਦਾ ਹੈ। ਹੁਣ ਜੇ ਮੈਂ ਵਾਰਿਸ ਸ਼ਾਹ ਦੀ ਹੀਰ ਦੀ ਗੱਲ ਕਰਦਾ, ਤਾਂ ਹੀਰ ਰਾਂਝੇ ਦਾ ਜਿਹੜਾ ਕਿੱਸਾ ਹੈ, ਇਹ ਕਿੱਥੋਂ ਕੋਈ ਪੁਰਾਣੀ ਘਟਨਾ ਸੀ ਸਾਡੇ ਇਤਿਹਾਸ ਦੇ ਵਿੱਚ ਤੇ ਤਾਂ ਹੀ ਸਾਡੇ ਕੋਲ ਆਈ ਹੈ ਨਾ, ਹਨਾ? ਤਾਂ ਇਹ ਕੀ ਆਪਾਂ ਕਹਿ ਸਕਦੇ ਹਾਂ, ਇਤਿਹਾਸ ਦੇ ਉੱਤੇ ਡਿਪੈਂਡ ਕਰਦਾ ਹੈ। ਕਲੀਅਰ? ਤਾਂ ਸਾਹਿਤ ਹੁਣ ਇਤਿਹਾਸ ਦਾ ਮੁੱਖ ਸਰੋਕਾਰ ਕੀ? ਹੁਣ ਜਿਹੜੀ ਮੁੱਖ ਲੱਗੀ ਹੈ ਗੱਲ, ਮੈਂ ਤੁਹਾਨੂੰ ਕੱਲ ਵੀ ਸਮਝਾਇਆ ਸੀ, A B C D ਤਿੰਨ ਆਪਸ਼ਨ ਨੇ। ਤਾਂ ਹੁਣ ਤੁਸੀਂ ਪ੍ਰਾਇੋਰਟਾਈਜ਼ ਕਰਨਾ ਕਿ ਟੌਪ ਤੇ ਕੌਣ ਹੋਊਗਾ, ਮੁੱਖ ਕੌਣ ਹੋਊਗਾ, ਠੀਕ ਹੈ। ਜੇ ਮੈਂ ਤੁਹਾਨੂੰ ਕਹਿ ਦਾਂ ਕਿ ਘਰ ਬਣਾਉਣ ਲੱਗਿਆ, ਜੇ ਸੀਮੈਂਟ ਹੀ ਨਹੀਂ ਮੈਥੋਂ, ਇੱਟਾਂ ਹੀ ਨਾ ਹੋਣਗੀਆਂ, ਤੇ ਫਿਰ ਮੈਂ ਸੀਮੈਂਟ ਦਾ ਕੀ ਕਰਨਾ? ਸਭ ਤੋਂ ਮੇਨ ਚੀਜ਼ ਕਿਹੜੀ ਆ? ਤੇ ਸੈਸ਼ਨ ਨੂੰ ਇੱਕ ਤਾਂ ਲਾਈਕ ਕਰ ਦਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ। ਲਾਈਕ ਵਾਲਾ ਕੰਮ ਤੁਸੀਂ ਆਪ ਕਰਿਆ ਕਰੋ ਪਲੀਜ਼, ਮੈਨੂੰ ਕਹਿਣ ਦੀ ਲੋੜ ਨਾ ਪਏ। ਤਾਂ ਦੇਖੋ, ਸਾਹਿਤ ਦੀ ਇਤਿਹਾਸਕ ਮਾਨਤਾ ਦੱਸਣਾ। ਹੁਣ ਦੇਖੋ ਵਿਦਿਆਰਥੀਓ, ਆਪਾਂ ਪਹਿਲਾਂ ਲੈਮੀਨੇਸ਼ਨ ਮੈਥਡ ਕਰਦੇ ਹਾਂ। ਸਾਹਿਤ ਦੀ ਇਤਿਹਾਸਿਕ ਪਛਾਣ ਕਰਾਉਣਾ, ਇਹ ਮੁੱਖ ਸਰੋਕਾਰ ਨਹੀਂ ਹੋ ਸਕਦਾ ਪਛਾਣ ਕਰਾਉਣਾ। ਸਾਹਿਤ ਦਾ ਤਤਕਾਲੀਨ ਪਰਿਸਥਿਤੀਆਂ ਵਿੱਚ ਮੁਲਾਂਕਣ ਕਰਨਾ, ਕਿ ਇੱਕ ਗੱਲ ਹੈਗੀ ਆ 2000 ਸਨ ਦੀ ਤੇ ਇੱਕ ਗੱਲ ਮੈਂ ਕਰਨ ਵੀ 2024 14 ਦੇ ਵਿੱਚ ਕੀ ਹੋ ਰਿਹਾ, ਇਹ ਇਤਿਹਾਸ ਦਾ ਇਹ ਮੁੱਖ ਸਰੋਕਾਰ ਹੁੰਦਾ ਹੈ। ਸਾਹਿਤ ਦੀ ਇਤਿਹਾਸਿਕ ਵਿਆਖਿਆ ਕਰਨਾ, ਵਿਆਖਿਆ ਤਾਂ ਉੱਦਾਂ ਵੀ ਹੋ ਜਾਣੀ ਹੈ। ਸਾਹਿਤ ਦੀ ਇਤਿਹਾਸਿਕ ਮਾਨਤਾ ਦੱਸਣਾ, ਇਹ ਸਾਰੀਆਂ ਚੀਜ਼ਾਂ ਕਿਹਦੇ ਅੰਡਰ ਆਉਂਦੀਆਂ ਨੇ? ਇਹ ਆਉਂਦੀਆਂ ਸੀ ਆਪਸ਼ਨ ਦੇ ਅੰਡਰ। ਤੇ ਆਨਸਰ ਜਿਹੜਾ ਸੀ ਹੈ, ਇੱਕ ਵੱਡੀ ਛਤੜੀ ਹੈ ਸਾਡੇ ਕੋਲ, ਇਹ ਵੱਡੀ ਛਤੜੀ ਦੇ ਅੰਡਰ ਆ ਸਾਰੇ ਸਬ ਪਾਰਟ ਆ ਜਾਣੇ, ਆ ਵੀ ਆ ਜਾਣਾ, ਆ ਵੀ ਆ ਜਾਣਾ। ਤਾਂ ਆਨਸਰ ਜਿਹੜਾ ਹੋਊਗਾ ਵਿਦਿਆਰਥੀਓ, ਸੀ ਹੋਊਗਾ। ਧਿਆਨ ਨਾਲ ਦੇਖਿਓ, ਬਾਕੀ ਸਾਰੇ ਇਹਦੇ ਅੰਡਰ ਕਵਰ ਹੋ ਜਾਣੇ ਆ। ਜਦੋਂ ਅਸੀਂ ਤਤਕਾਲੀਨ ਅੱਜ ਦੇ ਦੌਰ 'ਚ ਦੇਖਿਆ ਤਾਂ ਸਾਨੂੰ ਉਹਦੀ ਮਹਾਨ ਮਾਨਤਾ ਵੀ ਪਤਾ ਲੱਗ ਜਾਣੀ, ਅਸੀਂ ਵਿਆਖਿਆ ਵੀ ਕਰ ਦੇਣੀ ਤੇ ਸਾਡਾ ਪਛਾਣ ਵੀ ਸਾਨੂੰ ਹੋ ਜਾਣੀ ਕਿ what is the major difference between ਕਿ 2000 ਦੇ ਵਿੱਚ ਸਾਡਾ ਲਿਟਰੇਚਰ ਕਿਵੇਂ ਦਾ ਸੀ ਤੇ ਅੱਜ ਦੇ ਦੌਰ ਦੇ ਵਿੱਚ ਸਾਡਾ ਲਿਟਰੇਚਰ ਕਿਹਦੇ ਵੱਲ ਨੂੰ ਮੂਵ ਔਨ ਹੋ ਰਿਹਾ। ਅੱਗੇ ਗੱਲ ਕਰਦੇ ਹਾਂ ਬਿਨਾਂ ਕਿਸੇ ਦੇਰੀ ਤੋਂ। ਸਾਹਿਤ ਇਤਿਹਾਸ ਰਚਨ ਸਮੇਂ ਹੱਥ ਲਿਖਤਾਂ ਵਿੱਚੋਂ ਕਿਹੜੀ ਕਿਰਤ ਜ਼ਿਆਦਾ ਪ੍ਰਮਾਣਿਤ ਹੁੰਦੀ ਹੈ? ਜੇਕਰ ਤੁਸੀਂ ਰਿਸਰਚ ਐਪਟੀਟਿਊਡ ਪੜ੍ਹਿਆ ਹੈ, ਰਿਸਰਚ ਮੇਰੇ ਵਿਦਿਆਰਥੀਆਂ ਨੇ ਪੜ੍ਹ ਲਈ ਹੈ, ਤੇ ਤੁਹਾਨੂੰ ਪਤਾ ਹੁੰਦਾ ਕਿ ਉਹਦੇ ਵਿੱਚ ਜਿਹੜੇ ਸੋਰਸਸ ਹੁੰਦੇ ਆ, ਸੋਰਸਸ ਨੂੰ ਆਪਾਂ ਦੋ ਭਾਗਾਂ 'ਚ ਵੰਡਦੇ ਆ। ਪਹਿਲਾ ਭਾਗ ਹੁੰਦਾ ਹੈ ਸਾਡੇ ਪ੍ਰਾਇਮਰੀ ਸੋਰਸ, ਠੀਕ ਹੈ, ਤੇ ਦੂਜਾ ਆਉਂਦਾ ਹੈ ਸੈਕੰਡਰੀ। ਸੈਕੰਡਰੀ ਜਿਹੜੇ ਆ ਸੋਰਸਸ ਨੇ। ਤਾਂ ਇਹ ਦੋ ਤਰ੍ਹਾਂ ਦੇ ਸੋਰਸਸ ਬੱਚਿਓ ਸਾਨੂੰ ਦੇਖਣ ਨੂੰ ਮਿਲਦੇ ਨੇ। ਸੋ ਹੁਣ ਪਹਿਲਾਂ ਸਵਾਲ ਨੂੰ ਚੰਗੀ ਤਰ੍ਹਾਂ ਰੀਡ ਕਰਨਾ, ਠੀਕ ਹੈ। ਰੀਡ ਕਰਨ ਤੋਂ ਬਾਅਦ ਫਿਰ ਆਪਾਂ ਕੁਐਸਚਨ ਦੇ ਆਨਸਰ ਦੇਖਣੇ। ਨੰਬਰ 1 ਇਹ ਹੋ ਗਿਆ, ਫਿਰ ਉਹ ਆਨਸਰ ਦੇਖੋ, ਫਿਰ ਲੈਮੀਨੇਸ਼ਨ ਜਿਹੜਾ ਹੈ ਯੂਜ਼ ਕਰੋ, ਲੈਮੀਨੇਸ਼ਨ ਮੈਥਡ। ਤਾਂ ਇਹ ਤਿੰਨ ਜਿਹੜੇ ਤੁਹਾਡੇ ਪ੍ਰੋਸੈਸ ਹੋਣੇ ਚਾਹੀਦੇ ਨੇ ਜਦੋਂ ਤੁਸੀਂ ਪੇਪਰ ਦਓਗੇ, ਠੀਕ ਹੈ। ਤਾਂ ਹੁਣ ਦੇਖੋ, ਵਿਆਖਿਆਮਈ, ਅਨੁਵਾਦਿਤ ਕਿਰਤ, ਅਨੁਵਾਦਿਤ ਤਾਂ ਹੋ ਹੀ ਨਹੀਂ ਸਕਦਾ, ਐਲੀਮੀਨੇਟ ਕਰ ਲਓ, ਰਹਿ ਗਏ ਤਿੰਨ। ਰਚਨਾ ਦਾ ਉਤਾਰਾ ਨਾ, ਇਹ ਵੀ ਕਿਸੇ ਵੱਲੋਂ ਵੇਖ ਕੇ ਕਰੂੰਗਾ। ਵਿਆਖਿਆ ਵੀ ਮੈਂ ਕਿਸੇ ਤੋਂ ਵੇਖ ਕੇ ਕਰੂੰਗਾ। ਤਾਂ ਮੇਨ ਚੀਜ਼ ਆ ਗਈ ਹੈ, ਆਨਸਰ ਜਿਹੜਾ ਹੈ ਸੀ ਆ ਜਾਂਦਾ ਹੈ, ਨਿੱਜੀ ਕਿਰਤ। ਤਾਂ ਪ੍ਰਾਇਮਰੀ ਤੇ ਸੈਕੰਡਰੀ ਸੋਰਸਸ ਕਿਹੜੇ ਹੁੰਦੇ ਆ? ਹੁਣ ਮੈਂ ਤੁਹਾਨੂੰ ਦੱਸਾਂ, ਕੋਈ ਵੀ ਮੈਨੂੰ ਕਿਤਾਬ ਪੁਰਾਣੀ ਮਿਲਦੀ ਹੈ ਜਿਹੜੀ ਕਿਸੇ ਬੰਦੇ ਨੇ ਕਿਸੇ ਵਿਸ਼ੇ ਬਾਰੇ ਲਿਖੀ ਹੈ, ਤਾਂ ਉਹ ਵਿਸ਼ੇ ਦੀ ਮੌਲਿਕ ਕਿਤਾਬ ਹੋਊਗੀ ਤਾਂ ਉਹ ਪ੍ਰਾਇਮਰੀ ਸੋਰਸ ਆਊਗਾ। ਪੁਰਾਣੀਆਂ ਜਿਹੜੀਆਂ ਚਿੱਠੀਆਂ ਹੁੰਦੀਆਂ ਨੇ, ਠੀਕ ਹੈ, ਟਿਕਟਾਂ ਹੁੰਦੀਆਂ ਨੇ, ਕੋਈ ਵੀ ਡਾਇਰੀਆਂ ਹੁੰਦੀਆਂ ਨੇ, ਠੀਕ ਹੈ, ਇਹ ਸਾਰੀਆਂ ਕੀ ਨੇ ਸਾਡੇ ਕੋਲ ਪ੍ਰਾਇਮਰੀ। ਇੱਕ ਐਨੀ ਫਰੈਂਕ ਦੀ ਡਾਇਰੀ ਹੈ, ਮੈਨੂੰ ਅੱਜ ਵੀ ਯਾਦ, ਜਦੋਂ ਮੈਂ ਨਵੋਦਿਆ ਪੜ੍ਹਦਾ ਸੀਗਾ ਆਪਣਾ ਪਲੱਸ 1 ਕਲਾਸ ਦੇ ਵਿੱਚ, ਸਾਨੂੰ ਐਨੀ ਫਰੈਂਕ ਦੀ ਡਾਇਰੀ ਲੱਗੀ ਹੁੰਦੀ ਸੀ ਇੰਗਲਿਸ਼ ਦੇ ਵਿੱਚ ਨਾ, ਇੰਗਲਿਸ਼ ਕੋਰ ਦੇ ਵਿੱਚ, ਤਾਂ ਉਹ ਵੀ ਇੱਕ ਤਰ੍ਹਾਂ ਦਾ ਪ੍ਰਾਇਮਰੀ ਸੋਰਸ ਸੀਗਾ, ਠੀਕ ਹੈ। ਦਿਲਬੀਰ ਕੌਰ, ਮਨਦੀਪ, ਆਓ ਪੰਜਾਬੀ ਸਿੱਖੀਏ, ਵੈਰੀ ਗੁੱਡ। ਕਮਲਾ ਦੇਵੀ, ਕੀ ਬਾਤ ਹੈ, thank you, ਬਹੁਤ ਬਹੁਤ ਸ਼ੁਕਰੀਆ। ਅੱਜ ਥੋੜੀ ਗਿਣਤੀ ਵਧੀ ਹੈ। ਚਲੋ ਅਗਲਾ ਸਵਾਲ ਵਿਦਿਆਰਥੀ ਰੱਖਦੇ ਹਾਂ। ਹੁਣ ਸਾਹਿਤ ਦੀ ਇਤਿਹਾਸਕਾਰੀ ਦਾ ਮੁੱਖ ਆਧਾਰ ਕੀ ਹੈ ਭਈ ਦੱਸੋ? ਮੁੱਖ ਗੱਲ ਫਿਰ ਉਹੀ ਆ ਜਾਣੀ ਕਿ 1 2 3 4 ਆਪਾਂ ਪ੍ਰਾਇੋਰਟਾਈਜ਼ ਕਰਨਾ ਕਿ ਟੌਪ ਤੇ ਕਿਹੜਾ ਹੈ। ਹੁਣ ਸਾਹਿਤ ਦੀ ਇਤਿਹਾਸਕਾਰੀ ਕੱਲ੍ਹ ਆਪਾਂ ਪੜ੍ਹੀਏ ਕੀ ਹੁੰਦੀ ਆ। ਜਦੋਂ ਬੀਤੇ ਸਮੇਂ ਦੇ ਵਿੱਚ ਅਸੀਂ ਕਿਸੇ ਵਿਸ਼ੇ ਦੇ ਨਾਲ ਸੰਬੰਧਿਤ ਉਹਦੀਆਂ ਲਿਖਤਾਂ ਦੀ ਪੜਚੋਲ ਕਰਦੇ ਹਾਂ, ਕੀ ਕਰਦੇ ਹਾਂ? ਸਭ ਤੋਂ ਪਹਿਲਾਂ ਆਪਾਂ ਸੰਕਲਨ ਕਰਦੇ ਹਾਂ, ਹਨਾ, ਚੀਜ਼ਾਂ ਨੂੰ ਸੰਕਲਨ ਕੀਤਾ, ਠੀਕ ਹੈ, ਸੰਕਲਨ ਕਰਦੇ ਨਾ, ਇਕੱਠਾ ਕਰਨਾ, ਠੀਕ ਹੈ, ਫਿਰ ਉਹਦਾ ਆਪਣਾ ਵਰਗੀਕਰਨ ਕਰਨਾ, ਤਾਂ ਅਲੱਗ-ਅਲੱਗ ਪ੍ਰੋਸੈਸ ਹੁੰਦੇ ਆ ਤੁਹਾਡੇ। ਇਹ ਕੱਲ੍ਹ ਅਸੀਂ ਸਾਰਾ ਪੜ੍ਹ ਚੁੱਕੇ ਹਾਂ। ਤਾਂ ਦੱਸੋ ਜੀ ਸਹੀ ਉੱਤਰ ਕੀ ਹੋਊਗਾ ਤੀਜੇ ਨੰਬਰ ਸਵਾਲ ਦਾ? ਤਾਂ ਸਾਹਿਤ ਇਤਿਹਾਸਕਾਰੀ ਦਾ ਮੁੱਖ ਆਧਾਰ ਧਰਮ ਤੇ ਕਲਾ, ਸਾਹਿਤਕ ਕ੍ਰਿਤਾਂ, ਇਤਿਹਾਸ ਜਾਂ ਸਮਾਜ। ਤਾਂ ਆਨਸਰ ਹੋਊਗਾ ਬੀ ਆਪਸ਼ਨ, ਆਨਸਰ ਜਿਹੜਾ ਹੈ ਬੀ। ਸਤਿ ਸ਼੍ਰੀ ਅਕਾਲ ਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਤਾਂ ਆਨਸਰ ਬੀ ਜਿਹੜਾ ਹੈ ਬਿਲਕੁਲ ਸਹੀ ਹੋਏਗਾ। ਅਗਲਾ ਸਵਾਲ ਹੈ, ਸਾਹਿਤ ਦੀ ਕਾਲਵੰਡ ਦਾ ਕਿਹੜਾ ਆਧਾਰ ਜ਼ਿਆਦਾ ਪ੍ਰਮਾਣਿਕ ਮੰਨਿਆ ਜਾਂਦਾ ਹੈ? ਤੁਸੀਂ ਜੇ ਗੱਲ ਕਰੋ ਨਾ ਸਾਹਿਤ ਇਤਿਹਾਸਕਾਰੀ ਦੇ, ਤਾਂ ਮੋਹਨ ਸਿੰਘ ਦੀਵਾਨਾ ਦੀ ਅਸੀਂ ਗੱਲ ਕਰ ਲਈਏ, ਹਨਾ, ਬਨਾਰਸੀ ਦਾਸ ਜੀ ਦੀ ਗੱਲ ਕਰ ਲਈਏ, ਕੋਹਲੀ ਸਾਹਿਬ ਦੀ, ਦਰਦੀ ਸਾਹਿਬ ਜੀ ਦੀ ਗੱਲ ਕਰ ਲਈਏ ਨਾ, ਤਾਂ ਸਾਡੇ ਕੋਲ ਬਹੁਤ ਸਾਰੇ ਰਾਈਟਰ ਆ ਜਾਂਦੇ ਨੇ ਜਿਹੜੇ ਆਪਣੀ ਆਪਣੀ ਅਜ਼ੰਪਸ਼ਨ ਲਾ ਕੇ ਕਹਿੰਦੇ ਆ ਜੀ ਇਹਦਾ ਇਤਿਹਾਸ ਇਦੋਂ ਆਇਆ ਸੀ, ਇਹ ਉਵੇਂ ਆਇਆ ਥਾ। ਤਾਂ ਦੱਸੋ ਦੱਸੋ ਜਿੰਨੇ ਵਿਦਿਆਰਥੀ ਜੁੜ ਰਹੇ ਹੁਣ, ਸਾਹਿਤ ਦੀ ਕਾਲਵੰਡ ਦਾ ਕਿਹੜਾ ਆਧਾਰ ਜ਼ਿਆਦਾ ਪ੍ਰਮਾਣਿਤ ਹੈ? ਜ਼ਿਆਦਾ ਮਤਲਬ ਸਾਰੇ ਪ੍ਰਮਾਣਿਤ ਹੋ ਸਕਦੇ ਆ, ਪਰ ਜ਼ਿਆਦਾ ਤੁਸੀਂ ਦੱਸਣਾ ਵਿਦਿਆਰਥੀਓ ਵੀ ਜ਼ਿਆਦਾ ਜਿਹੜਾ ਪ੍ਰਮਾਣਿਤ ਕਿਹੜਾ ਹੋਊਗਾ। ਹੁਣ ਫੇਰ ਉਹੀ ਨੰਬਰ 1, ਪਹਿਲਾਂ ਵਿਦਿਆਰਥੀਓ ਰੀਡ ਕਰੋ ਕੁਐਸਚਨ ਨੂੰ, ਰੀਡ ਕਰਨ ਤੋਂ ਬਾਅਦ ਜਿਹੜੀਆਂ ਆਨਸਰਸ ਨੂੰ ਉਹਨਾਂ ਨੂੰ ਕੋਰਿਲੇਟ ਕਰਨ ਦੀ ਕੋਸ਼ਿਸ਼ ਕਰੋ, ਆਨਸਰ ਵੱਲ ਦੇਖੋ। ਤੀਜੇ ਨੰਬਰ ਤੇ ਐਲੀਮੀਨੇਸ਼ਨ ਮੈਥਡ ਯੂਜ਼ ਕਰੋ। ਮੇਰੇ ਵਿਦਿਆਰਥੀ ਨੇ ਆਹੀ ਤਰੀਕਾ ਅਪਣਾਉਣਾ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਮੈਂ ਕੁਐਸਚਨ ਪੜ੍ਹਿਆ ਕਿ ਕਾਲਵੰਡ ਦਾ ਕਿਹੜਾ ਆਧਾਰ ਜ਼ਿਆਦਾ, ਆ ਜ਼ਿਆਦਾ ਲਫ਼ਜ਼ ਆ ਨਾ ਜਿਹੜਾ, ਮਤਲਬ ਕਿ ਬੜਾ ਔਖਾ ਹੋ ਗਿਆ ਕੰਮ। ਹੁਣ ਆਪਾਂ ਦੇਖਣਾ ਇਹਨਾਂ 'ਚ ਕਿਹੜਾ। ਸਾਹਿਤ ਦੀ ਪ੍ਰਵਿਰਤੀ, ਵਿਸ਼ਲੇਸ਼ਣ, ਰਾਜਸੀ ਧਾਰਮਿਕ ਲਹਿਰਾਂ। ਸਾਨੂੰ ਪਤਾ ਹੈ ਧਾਰਮਿਕ ਪੱਧਰ ਤੇ ਸਿਰਫ ਬਨਾਰਸੀ ਦਾਸ ਜੀ ਨੇ ਹੀ ਆਪਣਾ ਪ੍ਰਮਾਣਿਤ ਮੰਗਿਆ, ਬਾਕੀਆਂ ਨੇ ਡਿਨਾਈ ਕਰਤਾ ਸੀਗਾ। ਲੇਖਕਾਂ ਦਾ ਕਾਲਕ੍ਰਮ ਕਿ ਪਹਿਲਾਂ ਲੇਖਕ ਆਹ ਹੋਇਆ, ਇਹ ਹੋਇਆ। ਤਾਂ ਆਪਾਂ ਤੁਹਾਨੂੰ ਜੇ ਪਤਾ ਹੋਏ ਤੇ ਆਪਾਂ ਪੜ੍ਹਦੇ ਨਾ, ਸਾਡੀ ਧਾਰਮਿਕ ਪ੍ਰਵਿਰਤੀ, ਹਨਾ, ਪ੍ਰਵਿਰਤੀ ਆ ਜਾਂਦੀ ਹੈ। ਫਿਰ ਆਪਾਂ ਕਹਿ ਰਾਜਸੀ, ਫਿਰ ਆ ਜਾਂਦੀ ਹੈ ਸਮਾਜਿਕ। ਤਾਂ ਇਹ ਕੀ ਵਿਦਿਆਰਥੀਓ ਪ੍ਰਵਿਰਤੀਆਂ ਹੁੰਦੀਆਂ। ਪ੍ਰਵਿਰਤੀ ਆਪਾਂ ਕਹਿ ਦਈਏ ਵੀ ਕਿਸੇ ਰਾਈਟਰਸ ਦਾ ਲਿਖਣ ਦਾ ਵਿਸ਼ਾ ਹੋ ਗਿਆ, ਠੀਕ ਹੈ, ਉਹਨੂੰ ਆਪਾਂ ਕਹਿ ਸਕਦੇ ਹਾਂ। ਕਲੀਅਰ? ਚਲੋ ਅੱਗੇ ਚੱਲਦੇ ਹਾਂ ਆਪਾਂ। ਸਮਝ ਆ ਰਿਹਾ ਸਾਰਿਆਂ ਨੂੰ ਕਿ ਨਹੀਂ, ਇਹ ਮੈਨੂੰ ਦੱਸੋ, ਯੈਸ ਔਰ ਨੋ? ਸਾਰੇ ਵਿਦਿਆਰਥੀਆਂ ਨੂੰ ਸਮਝ ਆ ਰਹੀਆਂ ਚੀਜ਼ਾਂ? ਚਲੋ ਫਿਰ ਨਾਲ ਨਾਲ ਸ਼ੇਅਰ ਕਰੀ ਜਾਓ ਆਪਣੇ ਯਾਰਾਂ ਦੋਸਤਾਂ ਦੇ ਨਾਲ, ਡੇਲੀ ਕਲਾਸ ਲੱਗਦੀ ਹੈ ਇਹ। ਅਗਲਾ ਸਵਾਲ ਹੈ, ਸਾਹਿਤ ਦੀ ਇਤਿਹਾਸਕਾਰੀ ਤੋਂ ਕੀ ਅਰਥ ਹੈ? ਹੁਣ ਆ ਮੇਨ ਇੰਪੋਰਟੈਂਟ ਕੁਐਸਚਨ ਹੈ, ਬਹੁਤ important question. Yes sir, okay, very good. ਸਾਹਿਤ ਦੇ ਇਤਿਹਾਸਕਾਰੀ ਤੋਂ ਕੀ ਭਾਵ ਹੈ ਜੀ? ਹੁਣ ਪਹਿਲਾਂ ਆਪਾਂ ਕੀ ਕਰਨਾ, ਸਵਾਲ ਪੜ੍ਹਨਾ। ਸਵਾਲ ਕੀ ਕਹਿੰਦਾ ਕਿ ਸਾਹਿਤਿਕ ਰਚਨਾਵਾਂ ਦੀ ਇਤਿਹਾਸਿਕ ਰਚਨਾ, ਸਾਹਿਤਿਕ ਰਚਨਾਵਾਂ ਦੀ ਇਤਿਹਾਸਿਕ ਰਚਨਾ, ਇਤਿਹਾਸਿਕ ਵਿਸ਼ੇ ਦੀਆਂ ਸਾਹਿਤਿਕ ਰਚਨਾਵਾਂ, ਸਾਹਿਤਿਕ ਰਚਨਾਵਾਂ ਦੀ ਇਤਿਹਾਸਿਕ ਕਾਲਕ੍ਰਮਤਾ ਤੇ ਸਾਹਿਤ ਦੇ ਇਤਿਹਾਸ ਦੀ ਇਤਿਹਾਸਕਾਰੀ। ਤਾਂ ਸਹੀ ਉੱਤਰ ਕੀ ਹੈ ਜੀ? ਜਲਦੀ ਦੱਸੋ ਜਿੰਨੇ ਵਿਦਿਆਰਥੀ ਜੁੜ ਰਹੇ ਆ। ਪੰਜਵੇਂ ਦਾ ਡੀ ਕੋਈ ਕਹਿ ਰਿਹਾ। ਹੁਣ ਦੇਖੋ, ਸਭ ਤੋਂ ਪਹਿਲਾਂ ਸਾਹਿਤ ਦੀ ਇਤਿਹਾਸਕਾਰੀ ਦਾ ਮਤਲਬ ਹੁੰਦਾ ਸਾਹਿਤਿਕ ਰਚਨਾਵਾਂ ਦਾ ਇਤਿਹਾਸਿਕ ਰਚਨਾ। ਇਹਨੂੰ ਲੈਮੀਨੇਸ਼ਨ ਕਰ। ਇਤਿਹਾਸਿਕ ਵਿਸ਼ੇ ਦੀਆਂ ਸਾਹਿਤਿਕ ਰਚਨਾਵਾਂ, ਨਾ ਇਹ ਵੀ ਨਹੀਂ ਹੈ। ਰਹਿ ਗਏ ਦੋ ਸਾਡੇ ਕੋਲ। ਹੁਣ ਕਹਿੰਦਾ ਕਿ ਸਾਹਿਤਿਕ ਰਚਨਾਵਾਂ ਦੀ ਇਤਿਹਾਸਿਕ ਕਾਲਕ੍ਰਮਤਾ ਮੇਨ ਹੈ, ਸਾਹਿਤ ਦੇ ਇਤਿਹਾਸ ਦੀ ਇਤਿਹਾਸਕਾਰੀ। ਤਾਂ ਉਹਨੇ ਇਤਿਹਾਸਕਾਰੀ ਦਾ ਤੇ ਮਤਲਬ ਸਮਝਿਆ, ਪਰ ਪੁੱਛਿਆ ਤਾਂ ਆਨਸਰ ਜਿਹੜਾ ਆਊਗਾ ਸੀ ਆਊਗਾ। ਗੱਲ ਧਿਆਨ ਨਾਲ ਦੇਖੋ, ਠੀਕ ਹੈ ਵਿਦਿਆਰਥੀਓ, ਇੱਥੇ ਮਾਰ ਖਾਣੀ ਆ ਸਮਝਣ ਲੱਗਿਆ ਸਵਾਲ। ਸਾਹਿਤ ਇਤਿਹਾਸਕਾਰੀ ਲਈ ਸਮੱਗਰੀ ਕਿਹੜੀ ਕਿਹੜੀ ਹੈ? ਸਾਹਿਤਿਕ ਕ੍ਰਿਤਾਂ ਤੋਂ ਮਿਲਦੀ ਹੈ ਸਮੱਗਰੀ ਸਾਨੂੰ, ਗੋਸ਼ਟੀਆਂ ਤੋਂ, ਸਾਹਿਤ ਇਤਿਹਾਸ ਦੀਆਂ ਵਿਆਖਿਆ ਤੋਂ, ਸਾਹਿਤ ਆਲੋਚਨਾ ਤੋਂ। ਆਲੋਚਨਾ ਬੱਚਿਓ ਤਾਂ ਹੋਊਗੀ ਜੇ ਸਾਡੇ ਕੋਲ ਕੋਈ ਟੈਕਸਟ ਅਵੇਲੇਬਲ ਹੋਊਗਾ, ਤਾਂ ਇਹਨੂੰ ਕਰ ਦੋ ਐਲੀਮੀਨੇਟ, ਠੀਕ ਹੈ, ਕਲੀਅਰ। ਤਾਂ ਅੱਗੇ ਹੁੰਦਾ ਇਤਿਹਾਸ ਦੀ ਵਿਆਖਿਆ ਤੋਂ। ਹੁਣ ਵਿਆਖਿਆ ਤਾਂ ਅਸੀਂ ਤਾਂ ਹੀ ਕਰਾਂਗੇ ਫਿਰ ਉਹੀ ਟੈਕਸਟ ਹੋਊਗਾ। ਤੇ ਤਾਂ ਸਾਹਿਤ ਇਤਿਹਾਸਕਾਰੀ ਲਈ ਸਮੱਗਰੀ ਵਿਦਿਆਰਥੀਓ ਏ ਆਪਸ਼ਨ ਸਭ ਤੋਂ ਵਾਜਿਬ ਰਹੇਗਾ, ਆਨਸਰ ਏ ਬਿਲਕੁਲ ਸਹੀ ਉੱਤਰ ਰਹੂਗਾ, ਠੀਕ ਹੈ।
ਅੱਗੇ ਗੱਲ ਕਰਦੇ ਹਾਂ ਨੈਕਸਟ ਆਪਾਂ ਅਗਲਾ ਸਵਾਲ ਤੇ ਚੱਲਦੇ ਹਾਂ ਆਪਾਂ ਬਿਨਾਂ ਰੁਕੇ। ਕਿਸੇ ਰਚਨਾ ਦੀ ਸਮੁੱਚੀ ਜੜਤਕਾਰੀ ਦਾ ਨਾਮ। ਜੜਤਕਾਰੀ ਦਾ ਮਤਲਬ ਕੀ ਹੋਗਾ? ਕਿਸੇ ਰਚਨਾ ਦੀ ਸਮੁੱਚੀ ਜੜਤਕਾਰੀ, ਉਹਨੂੰ ਆਪਾਂ ਸਮੀਖਿਆ ਕਹਿੰਦੇ ਆ, ਖੋਜ ਕਹਿੰਦੇ ਆ। ਜੜਤਕਾਰੀ ਦਾ ਮਤਲਬ ਹੁੰਦਾ ਜੜਤ। ਨੰਬਰ ਧਿਆਨ ਨਾਲ ਸੁਣੋ, ਸੱਤਵਾਂ ਨੰਬਰ, ਸਾਹਿਤ ਸਮੀਖਿਆ, ਸਾਹਿਤ ਖੋਜ, ਸਾਹਿਤ ਸਿਰਜਣਾ ਤੇ ਸਾਹਿਤਿਕ ਤੱਥ। ਜਲਦੀ ਦੱਸੋ। ਜੜਤਕਾਰੀ, ਹੁਣ ਲਫ਼ਜ਼ ਨੂੰ ਤੋੜ ਦੋ। ਜੜਤਕਾਰੀ ਕਿ ਆ ਇੱਕ ਦਰਵਾਜ਼ਾ ਹੈ, ਆਪਾਂ ਕਹਿੰਦੇ ਇਹ 'ਚ ਹੀਰੇ ਜੜੇ ਹੋਏ ਨੇ, ਹਨਾ, ਹੀਰੇ ਜੜੇ ਹੋਏ ਨੇ ਇਹਦੇ 'ਚ, ਤਾਂ ਇਹ ਕਿਵੇਂ ਜੜੇ ਹੋਏ ਨੇ, ਠੀਕ ਹੈ, ਕੀ ਕੀ ਲੱਗਿਆ, ਤਾਂ ਇਹਦਾ ਕੀ ਆਊਗਾ? ਤੱਥ, ਸਾਹਿਤਿਕ ਤੱਥ। ਆਨਸਰ ਕੀ ਹੋਊਗਾ? D option. ਗੱਲ ਲੱਗੀ ਸਮਝ? ਚਲੋ ਵੈਰੀ ਗੁੱਡ। ਅਗਲਾ ਸਵਾਲ ਚੱਲਦੇ ਹਾਂ ਆਪਾਂ। ਸਾਹਿਤ ਅਧਿਐਨ ਦੇ ਮੁੱਖ ਸਰੋਕਾਰ ਕੀ ਨੇ? ਕਿਉਂ ਆਪਾਂ ਜਿਹੜੇ ਹੈ ਸਾਹਿਤ ਦਾ ਅਧਿਐਨ ਕਰਦੇ ਹਾਂ, ਕੀ ਰੀਜ਼ਨ ਹੈ, ਦੱਸੋ, ਰੀਜ਼ਨ ਡਿਫਾਈਨ ਕਰੋ ਜਲਦੀ, ਹਰੀ ਅਪ। ਫਿਰ ਆਪਾਂ ਬੁੱਕਸ ਐਂਡ ਉਹਨਾਂ ਦੇ ਨਾਮ ਵੀ ਆਪਾਂ ਕਰਨੇ ਆ, ਰਾਈਟਰਸ ਦੇ ਨਾਮ, ਉਹ ਬਹੁਤ ਇੰਪੋਰਟੈਂਟ ਸੈਗਮੈਂਟ ਆ ਤੁਹਾਡੇ ਇਸ ਪੇਪਰ ਦਾ, ਕਿਉਂਕਿ ਜੇਕਰ ਤੁਹਾਨੂੰ ਰਾਈਟਰ ਦੇ ਨਾਮ ਪਤਾ ਨੇ ਤਾਂ ਤੁਸੀਂ ਆਰਾਮ ਦੇ ਨਾਲ ਜਿਹੜਾ ਹੈ ਐਲੀਮੀਨੇਸ਼ਨ ਮੈਥਡ ਦੇ ਨਾਲ ਮਿਲਾਨ ਚਿੰਨ੍ਹ ਹਰ ਇੱਕ ਯੂਨਿਟਸ ਦੇ ਵਿੱਚੋਂ ਤੁਹਾਨੂੰ ਪਤਾ ਪੁੱਛੇ ਜਾਂਦੇ ਨੇ ਤੇ ਉਹ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਤੇ ਮੇਰਾ ਟਾਰਗੇਟ ਇਹੀ ਹੈ ਕਿ ਜਿਹੜੀ ਚੀਜ਼ ਆਪਣੇ ਹੱਥ 'ਚ ਆ ਨਾ, ਉਹ ਆਪਾਂ ਪਹਿਲਾਂ ਸਿਕਿਉਰ ਕਰੀਏ, ਠੀਕ ਹੈ ਜੀ। ਚਲੋ ਜਲਦੀ ਜਲਦੀ ਸਵਾਲ ਦਾ ਉੱਤਰ ਵੀ ਦੇਈ ਜਾਓ ਨਾਲ ਨਾਲ। ਡੀ ਹੁਣ ਕਹਿੰਦਾ ਕਿ ਸਾਹਿਤ ਅਧਿਐਨ ਦਾ ਮੁੱਖ ਸਰੋਕਾਰ ਹੈ ਰਚਨਾ ਦੇ ਪਾਠਕ ਦੇ ਨਾਲ, ਵੀ ਪਾਠਕ ਦੇ ਨਾਲ ਚੱਲ ਮਾੜਾ ਮੋਟਾ ਵਾਹ ਵਾਸਤਾ ਹੈਗਾ, ਠੀਕ ਹੈ, ਮੰਨਦੇ ਆ, ਬਟ ਜ਼ਿਆਦਾ ਨਹੀਂ ਹੈ, ਠੀਕ ਹੈ। ਅੱਗੇ ਆਉਂਦਾ ਹੈ ਸਾਡੇ ਕੋਲ ਕਿ ਲੇਖਕ ਦੇ ਨਾਲ, ਆਲੋਚਕ ਦੇ ਨਾਲ ਰਚਨਾ ਦੇ ਪਾਠ ਪਰ ਵੀ ਰਚਨਾ ਵਿੱਚ ਲਿਖਿਆ ਕੀ ਹੈ, ਇਹਦਾ ਵਿਸ਼ਾ ਕੀ ਹੈ। ਮੇਨ ਸਾਹਿਤ ਅਧਿਐਨ ਦਾ ਵਿਸ਼ਾ ਇਹ ਹੁੰਦਾ ਸੀ ਬੱਚਿਆਂ ਨੂੰ ਸਾਹਿਤ ਕਿਉਂ ਪੜ੍ਹਾਉਂਦੇ ਆ, ਆਪਾਂ ਐਗਜ਼ਾਮਪਲਸ ਦਿੰਨੇ ਆ। ਮੈਂ ਲੂਣਾ ਦੀ ਗੱਲ ਕਰ ਲਾਂ ਜਾਂ ਕੋਈ ਆਪਣਾ ਗੱਲ ਕਰ ਲਾਂ ਨਾ, ਕਿਸੇ ਵੀ ਰਾਈਟਿੰਗ ਦੀ, ਨੋਵਲ ਦੀ ਗੱਲ ਕਰ ਲਾਂ, ਪਵਿੱਤਰ ਪਾਪੀ ਦੀ ਗੱਲ ਕਰ ਲਾਂ ਵਿਦਿਆਰਥੀਓ, ਤਾਂ ਮੈਂ ਬੱਚੇ ਨੂੰ ਪੜ੍ਹਾ ਰਿਹਾ, ਸਾਹਿਤ ਦਾ ਅਧਿਐਨ ਇਸ ਕਰਕੇ ਕਰਾ ਰਿਹਾ ਕਿ ਇਹ 'ਚੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ, ਕੀ ਵਿਸ਼ਾ ਕੀ ਹੈ। ਸਮਾਜ ਸੁਧਾਰੀ ਜੇ ਨਾਨਕ ਸਿੰਘ ਨੇ ਲਿਖਿਆ ਤੇ ਕਿਉਂ ਲਿਖਿਆ ਕਿ ਸਮਾਜ ਸੁਧਰੇ। ਕਹਿੰਦੇ ਆ ਕਿ ਜਿਹੜਾ ਸਾਹਿਤ ਹੁੰਦਾ ਹੈ ਉਹ ਸਮਾਜ ਦਾ ਸ਼ੀਸ਼ਾ ਹੁੰਦਾ, ਸਾਹਿਤ ਸਮਾਜ ਦਾ ਸ਼ੀਸ਼ਾ ਹੁੰਦਾ। ਤਾਂ ਕਿਉਂ ਹੁੰਦਾ ਭਾਈ, ਹੈਂ?
ਇਹ ਗੱਲ ਹੈ। ਹੁਣ ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਅਗਲਾ ਸਵਾਲ ਸੌਖਾ ਆ ਥੋੜਾ ਜਿਹਾ ਕਿ ਇੱਕ ਮਿੰਟ, ਚਲੋ ਜੀ, ਸਾਹਿਤ ਇਤਿਹਾਸ ਰਚਨਾ ਦਾ ਮੁੱਢਲਾ ਲੱਛਣ ਕੀ? ਮੁੱਢਲਾ ਜਦੋਂ ਆ ਗਿਆ ਮਤਲਬ ਕਿ ਮੇਨ, ਇੱਥੇ ਕੀ ਆ ਜਾਂਦਾ ਹੈ? ਮੇਨ, ਕਿ ਸਾਹਿਤ ਇਤਿਹਾਸ ਦਾ ਜਿਹੜਾ ਹੈ ਰਚਨਾ ਦਾ ਮੁੱਢਲਾ ਲੱਛਣ ਕੀ ਹੈ? ਕਾਲਕ੍ਰਮਤਾ, ਪ੍ਰਵਿਰਤੀਆਂ, ਲੇਖਕ ਕਰਮ ਤੇ ਇਤਿਹਾਸਿਕ ਕਾਲ। ਸਾਹਿਤ ਇਤਿਹਾਸ ਰਚਨਾ ਦਾ ਮੁੱਢਲਾ ਲੱਛਣ ਕਾਲਕ੍ਰਮਤਾ, ਪ੍ਰਵਿਰਤੀਆਂ, ਜਲਦੀ, ਬਿਲਕੁਲ। ਸਾਹਿਤ ਇਤਿਹਾਸ ਰਚਨਾ ਦਾ ਮੁੱਢਲਾ ਲੱਛਣ ਕੀ ਹੈ? ਪ੍ਰਵਿਰਤੀਆਂ, ਜਿਹੜੀਆਂ ਕਿ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ, ਹਨਾ, ਉਹਦੇ ਚੋਂ ਹੀ ਇੱਕ ਆਨਸਰ ਬਣ ਕੇ ਆ ਗਿਆ ਆਪਣਾ। ਕਲੀਅਰ ਹੈ? ਅੱਗੇ ਗੱਲ ਨੈਕਸਟ ਚੱਲਦੇ ਹਾਂ ਆਪਾਂ, ਅਗਲਾ ਜਿਹੜਾ ਸਾਡਾ ਹੈ ਟੌਪਿਕ ਉਹਦੇ ਵੱਲ ਚੱਲਦੇ ਹਾਂ, ਜਾਂ ਕੁਐਸਚਨ ਲਾ ਲਓ। ਨੈਕਸਟ ਕੁਐਸਚਨ ਹੈ ਕਿ ਸਾਹਿਤ ਇਤਿਹਾਸਕਾਰੀ ਦਾ ਮੁੱਢਲਾ ਲਿਖਾਰੀ ਕੌਣ ਹੈ ਜੀ? ਸਾਹਿਤ ਦੀ ਇਤਿਹਾਸਕਾਰੀ ਜਦੋਂ ਗੱਲ ਕਰਾਂਗੇ ਤੁਹਾਨੂੰ ਸਾਰੀਆਂ ਚੀਜ਼ਾਂ ਨੋਟ ਹੋਣੀਆਂ ਜ਼ਰੂਰੀ ਨੇ, ਠੀਕ ਹੈ। ਰੱਟਾ ਨਹੀਂ ਮਾਰਨਾ, ਪਰ ਤੁਸੀਂ ਕ੍ਰੋਨੋਲੋਜੀਕਲ ਆਰਡਰ ਦੇ ਅਕੋਰਡਿੰਗ ਤੁਸੀਂ ਚੈੱਕ ਕਰੋ, ਠੀਕ ਹੈ ਜੀ। ਇੱਕ ਕ੍ਰੋਨੋਲੋਜੀਕਲ ਆਰਡਰ ਬਣਾ ਲਓ। ਕਾਲਕ੍ਰਮ ਜਿਹੜੇ ਆ ਤੁਹਾਨੂੰ ਪਤਾ ਹੈ ਕਿ ਪੇਪਰ 'ਚ ਅੱਜ ਕੱਲ੍ਹ ਬਹੁਤ ਪੁੱਛੇ ਜਾਂਦੇ ਨੇ, ਤੁਸੀਂ ਇਹਨਾਂ ਚੀਜ਼ਾਂ ਨੂੰ ਨਾਲ ਨਾਲ ਯਾਦ ਵੀ ਕਰਨਾ ਤੇ ਰੱਟੇ ਬਿਲਕੁਲ ਨਹੀਂ ਲਾਉਣੇ। ਰੱਟੇ ਲਾਓਗੇ ਤਾਂ ਤੁਹਾਡਾ ਆਪਣਾ ਨੁਕਸਾਨ ਹੋਊਗਾ, ਉਹ ਤੁਹਾਨੂੰ ਪੇਪਰ 'ਚ ਭੁੱਲ ਜਾਣਗੇ। ਤਾਂ ਵੈਸੇ ਤੱਕ ਯਾਦ ਕਰਨ ਦੇ ਮੌਨਿਕ ਮੈਂ ਦੱਸਿਆ। ਹੁਣ ਦੇਖੋ ਬਈ ਆ ਵੀ ਡਾਕਟਰ ਮੋਹਨ ਸਿੰਘ ਦੀਵਾਨਾ ਦੀ ਅਸੀਂ ਗੱਲ ਕਰਦੇ ਹਾਂ ਤਾਂ ਇਹ ਵੀ ਮੋਰ ਹੀ ਨੇ, ਇਹਨਾਂ ਦੀ ਅੰਗਰੇਜ਼ੀ ਦੇ ਵਿੱਚ ਵੀ ਕਿਤਾਬ ਹੈਗੀ ਹੈ ਸਾਡੇ ਕੋਲ, ਪੰਜਾਬੀ ਸਾਹਿਤ ਦਾ ਇਤਿਹਾਸ ਇਹਨਾਂ ਨੇ ਵੀ ਲਿਖਿਆ ਹੈ। ਪਰ ਮੁੱਢਲਾ ਜਦੋਂ ਆ ਜਾਂਦਾ ਤਾਂ ਬਾਬਾ ਬੁੱਧ ਸਿੰਘ ਆਉਂਦੇ ਆ, ਆਨਸਰ ਇਹ ਹੋਊਗਾ ਹੰਸ ਚੋਗ, ਠੀਕ ਹੈ, 1913 ਹੰਸ ਚੋਗ। ਫਿਰ ਆ ਜਾਊਗਾ ਕੋਇਲ ਕੂ, ਠੀਕ ਹੈ, 1916, ਕਈਆਂ ਤੇ 17 ਵੀ ਲਿਖੀ ਹੈ, ਤੇ ਹੰਸ ਚੋਗ, ਕੋਇਲ ਕੂ ਤੇ ਬਬੀਹਾ ਬੋਲ, ਠੀਕ ਹੈ, ਇਹ ਕਿਤਾਬਾਂ ਇੰਪੋਰਟੈਂਟ ਹੈ 1923, ਤਾਂ ਇਹ ਯਾਦ ਕਰ ਲਓ ਹੁਣੇ ਭਾਵੇਂ। ਮੌਲਾ ਬਖਸ਼ ਕੁਸ਼ਤਾ ਵੀ ਬਹੁਤ ਇੰਪੋਰਟੈਂਟ ਆ। ਮੌਲਾ ਬਖਸ਼ ਕੁਸ਼ਤਾ ਦੀ ਗੱਲ ਕਰੀਏ ਤਾਂ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਜੇ ਅਸੀਂ ਇਹਨਾਂ ਦੀ ਕਿਤਾਬ ਸਾਨੂੰ ਯਾਦ ਹੈ ਇੱਕ ਪੰਜਾਬ ਦੇ ਹੀਰੇ, ਇਹਨਾਂ ਦੀ ਕਿਤਾਬ। ਦੂਜੀ ਕਿਤਾਬ ਕਿਹੜੀ ਸੀਗੀ ਜਦੋਂ ਅਸੀਂ ਗੱਲ ਕਰਦੇ ਹਾਂ ਇਹਨਾਂ ਦੀ ਤਾਂ ਸਾਡੇ ਕੋਲ ਪਹਿਲੀਆਂ ਕਤਾਰਾਂ ਦੇ ਵਿੱਚ ਪੰਜਾਬੀ ਸ਼ਾਇਰਾਂ ਦਾ ਤਜ਼ਕਰਾ। ਹੁਣ ਇਹਦੇ ਵਿੱਚ ਲਿਖਿਆ ਕੀ ਹੈ? ਸ਼ਾਇਰਾਂ ਦਾ ਤਜ਼ਕਰਾ। ਕੱਲ ਮੈਂ ਇੱਕ ਸ਼ਾਰਟ ਵੀਡੀਓ ਬਣਾ ਕੇ ਪਾਉਂਗਾ, ਇਹ 'ਚ ਮੈਂ ਕਿਤਾਬ ਵੀ ਦਿਖਾਊਂਗਾ, ਬੜੀ ਰੇਅਰ ਕਿਤਾਬ ਆ, ਇਹ ਮੈਨੂੰ ਲਾਇਬ੍ਰੇਰੀ ਚੋਂ ਮਿਲੀ ਸੀ, ਇਹਦੇ ਬਾਰੇ ਮੈਂ ਤੁਹਾਨੂੰ ਦੱਸੂੰਗਾ ਵੀ, ਦਿਖਾਊਂਗਾ ਕਿਤਾਬ ਨੂੰ, ਠੀਕ ਹੈ। ਪੰਜਾਬੀ ਸ਼ਾਇਰਾਂ ਦਾ ਤਜ਼ਕਰਾ। ਹੁਣ ਸੁਰਿੰਦਰ ਸਿੰਘ ਕੋਹਲੀ ਦੀ ਗੱਲ ਕਰੀਏ ਭਾਈ, ਇਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਰਹਿ ਚੁੱਕੇ ਹੈੱਡ ਵੀ ਨੇ ਔਰ ਇਹਨਾਂ ਨੇ ਪੰਜਾਬੀ ਸਾਹਿਤ ਦਾ ਇਤਿਹਾਸ ਵੀ ਲਿਖਿਆ ਹੈ। ਔਰ ਪੰਜਾਬੀ ਸਾਹਿਤ ਦੇ ਇਤਿਹਾਸ ਦੇ ਵਿੱਚ ਜੇ ਮੈਂ ਗੱਲ ਕਹਾਂ ਕਿ ਤਿੰਨ ਜਿਲਦਾਂ ਜਿਹੜੀਆਂ ਨੇ, ਇਹਨਾਂ ਨੇ ਜਿਲਦਾਂ ਜਿਹੜੀਆਂ ਲਿਖੀਆਂ ਨੇ, ਠੀਕ ਹੈ ਜੀ। ਤਿੰਨ ਜਿਲਦਾਂ ਇਹਨਾਂ ਦੀਆਂ ਬਹੁਤ ਮਸ਼ਹੂਰ ਨੇ, ਜਿਹਦੇ ਵਿੱਚ ਇਹਨਾਂ ਨੇ ਪੰਜਾਬੀ ਸਾਹਿਤ ਦੀ ਤਰਜਮਾਨੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ ਜੀ। ਚਲੋ ਅਗਲਾ ਸਵਾਲ ਤੁਹਾਡੀ ਸਕਰੀਨ ਦੇ ਉੱਪਰ ਬਿਨਾਂ ਰੁਕੇ ਕਿ ਪੰਜਾਬੀ ਜੇ ਸਾਹਿਤ ਦੀ ਮੁੱਢਲੀ ਇਤਿਹਾਸਕਾਰੀ ਦੀ ਅਸੀਂ ਗੱਲ ਕਰੀਏ ਤੇ ਕਿਹੜੀ ਪ੍ਰਵਿਰਤੀ ਹੈ? ਪੰਜਾਬੀ ਸਾਹਿਤ ਦੀ ਮੁੱਢਲੀ ਇਤਿਹਾਸਕਾਰੀ ਕਿਸ ਪ੍ਰਵਿਰਤੀ ਦੀ ਹੈ? ਹੁਣ ਪ੍ਰਵਿਰਤੀਆਂ ਤੇ ਆਪਾਂ ਕਰ ਲਈਏ ਵੀ ਇਤਿਹਾਸਕਾਰੀ ਪ੍ਰਵਿਰਤੀ ਹੁੰਦੀ ਹੈ ਜੀ, ਆਹ ਆਪਣਾ ਕਹਿ ਦਈਏ ਰੋਮਾਂਸਵਾਦੀ, ਠੀਕ ਹੈ, ਜੁਝਾਰਵਾਦੀ, ਠੀਕ ਹੈ ਜੀ। ਬਟ ਉਹਨਾਂ ਦੇ ਵਿੱਚੋਂ ਵੀ ਜਿਹੜੀ ਆ ਸਟਾਰਟਿੰਗ ਦੇ ਵਿੱਚ ਜਦੋਂ ਮੁੱਢਲੀ ਸੀਗੀ, ਮੇਨ ਸਾਡਾ ਜਿਹੜਾ ਪ੍ਰਵਿਰਤੀ ਕਿਹੜੀ ਸੀ? ਪ੍ਰਸ਼ੰਸਾਵਾਦੀ, ਵਿਗਿਆਨਿਕ, ਧਾਰਮਿਕ ਮੁਖੀ ਜਾਂ ਸੁਹਿਰਦ। ਧਿਆਨ ਨਾਲ ਉੱਤਰ ਦਿਓ, ਥੋੜਾ ਕਨਫਿਊਜ਼ਨ ਕ੍ਰੀਏਟ ਕਰੂਗਾ ਇਹ ਸਵਾਲ ਜਿਹੜਾ ਹੈ, ਔਰ ਕਨਫਿਊਜ਼ਨ ਕ੍ਰੀਏਟ ਕਰਨੀ ਬਣਦੀ ਵੀ ਹੈ। ਦੇਖੋ ਸਟਾਰਟਿੰਗ ਟਾਈਮ ਪੀਰੀਅਡ ਦੇ ਵਿੱਚ ਭਾਵੇਂ ਕਿ ਸਾਡੇ ਕੋਲ ਭਾਈ ਵੀਰ ਸਿੰਘ ਜੀ ਹੈ, ਠੀਕ ਹੈ, ਪਰ ਉਹਦੇ ਪੈਰਲਲ ਸਾਡੇ ਕੋਲ ਆਈ ਸੀ ਨੰਦਾ ਵੀ ਹੈ, ਠੀਕ ਹੈ, ਕਮਲਾ ਅਕਾਲੀ ਵੀ ਹੈ, ਠੀਕ ਹੈ, ਵੈਦ ਵੀ ਹੈ, ਮੋਹਨ ਸਿੰਘ ਨਾ। ਤਾਂ ਆਪਾਂ ਇੱਕ ਬੰਦੇ ਨੂੰ ਕੰਸੀਡਰ ਕਰਕੇ ਨਹੀਂ ਕਹਿ ਸਕਦੇ ਕਿ ਧਾਰਮਿਕ ਮੁਖੀ ਹੈ ਬੱਚਿਓ, ਇਹ ਗੱਲ ਸਮਝੋ। ਤਾਂ ਇਹਨਾਂ ਦੇ ਪੈਰਲਲ ਸਾਡੇ ਕੋਲ ਕਹਾਣੀ ਵੀ ਹੈਗੀ ਆ, ਕਵਿਤਾ ਤਾਂ ਚੱਲ ਹੈ ਹੀ ਹੈ ਆ, ਨਾਵਲ ਵੀ ਹੈਗਾ ਆ, ਚਲੋ ਨਾਟਕ ਵੀ ਹੈਗਾ ਆ, ਤੇ ਹੋਰ ਵੀ ਚੀਜ਼ਾਂ ਨੇ। ਤਾਂ ਪ੍ਰਸ਼ੰਸਾਵਾਦੀ ਚੱਲੀ ਹੀ, ਇਹ ਆਪਸ਼ਨ ਜ਼ਿਆਦਾ ਫੇਵਰੇਬਲ ਰਹੂਗਾ ਵੈਸੇ ਤਾਂ, ਠੀਕ ਹੈ। ਪ੍ਰਸ਼ੰਸਾਵਾਦੀ ਮਤਲਬ ਕਿ ਸਾਡਾ ਜਿਹੜਾ ਇਤਿਹਾਸ ਸੀਗਾ ਉਹਨੂੰ ਇੱਕ ਪ੍ਰਸ਼ੰਸਾ ਮਤਲਬ ਪੋਜ਼ਿਟਿਵ ਆਸਪੈਕਟਸ ਦਿਖਾਇਆ ਗਿਆ ਸੀ। ਮੇਰਾ ਇਹ ਤੱਥ ਹੈ, ਬਿਲਕੁਲ ਮੈਂ ਵਿਗਿਆਨਿਕ ਨਹੀਂ ਆਊਗਾ ਤੁਹਾਡੇ, ਮੈਂ ਗੱਲ ਨਾਲ ਬਿਲਕੁਲ ਸਹਿਮਤ ਹਾਂ। ਪੰਜਾਬੀ ਸਾਹਿਤ ਦੀ ਮੁੱਢਲੀ ਇਤਿਹਾਸਕਾਰੀ ਦੀ ਗੱਲ ਕੀਤੀ ਆ ਕਿ ਜੇ ਮੈਂ ਗੱਲ ਕਰਾਂ ਤੁਹਾਨੂੰ ਕਿ ਇੱਧਰ ਆਪਣੇ ਕੋਹਲੀ ਸਾਹਿਬ ਨੇ, ਉਹਨਾਂ ਨੇ ਕਿਹਾ ਅੱਛਾ ਨਾਥ ਜੋਗੀਆਂ ਦੀ ਗੱਲ ਆ ਗਈ, ਤਾਂ ਨਾਥ ਜੋਗੀਆਂ ਧਾਰਮਿਕ ਮੁਖੀ ਪ੍ਰਸ਼ੰਸਾਵਾਦੀ ਦੇ ਆਸਪੈਕਟਸ ਦੇ ਨਾਲ ਨਿਕਲੇ ਸੀਗੇ। ਜੇ ਮੈਂ ਗੱਲ ਕਰਾਂ 1001 ਦੀ, ਬਾਬਾ ਫਰੀਦ ਦੇ ਟਾਈਮ ਪੀਰੀਅਡ ਦੀ ਗੱਲ ਕਰ ਲਈਏ, 1173 ਦੀ ਗੱਲ ਕਰ ਲਈਏ, 12ਵੀਂ ਸਦੀ ਦੀ ਗੱਲ ਕਰੀਏ, ਮੱਧਕਾਲ ਦੀ ਗੱਲ ਕਰੀਏ, ਤਾਂ ਮੱਧਕਾਲ 'ਚ ਇਕੱਲਾ ਧਾਰਮਿਕ ਨਹੀਂ ਸਾਰਾ ਕੁਛ, ਠੀਕ ਹੈ, ਭਾਵੇਂ ਸੂਫੀ ਹੈਗਾ ਹੀ, ਕਿੱਸਾ ਹੈਗਾ ਹੀ, ਵਾਰ ਹੈਗੀਆਂ ਹੀ, ਇਹਦੇ ਵਿੱਚ ਪ੍ਰਸ਼ੰਸਾ ਦੀ ਗੱਲ ਕੀਤੀ ਗਈ। ਉਸ ਐਂਗਲ ਨਾਲ ਸੋਚੋ, ਇਹ ਨਾ ਕਹੋ ਇੱਥੇ ਲਫ਼ਜ਼ ਪੰਜਾਬੀ ਸਾਹਿਤ ਦੀ ਮੁੱਢਲੀ ਇਤਿਹਾਸਕਾਰੀ ਦੀ ਗੱਲ ਕੀਤੀ ਗਈ ਹੈ, ਦੌਰ ਇਹ ਪਿੱਛੇ ਵੀ ਜਾਊਗਾ, ਠੀਕ ਹੈ। ਮੇਰੇ ਸਵਾਲ ਨੂੰ ਸਮਝੋ। ਤਾਂ ਪ੍ਰਸ਼ੰਸਾਵਾਦੀ ਸੀ, ਜਿਹੜਾ ਸਾਹਿਤ ਹੁੰਦਾ ਉਹਦੇ ਚ ਜ਼ਿਆਦਾਤਰ ਪੋਜ਼ਿਟਿਵ ਐਸਪੈਕਟ ਹੀ ਹੁੰਦਾ ਨਾ।
ਹੀਰੋ ਵਿਲਨ ਵਾਲਾ ਬਿਰਤਾਂਤਕਾਰੀ ਤੇ ਗੱਲ ਕੀਤੀ ਗਈ ਇੱਥੇ। ਅਗਲਾ ਹੈ, ਪੰਜਾਬੀ ਸਾਹਿਤ ਦਾ ਆਰੰਭ ਹੋਇਆ ਹੈ, ਕਦੋਂ ਆਰੰਭ ਹੋਇਆ? ਬਹੁਤ ਸੌਖਾ ਸਵਾਲ ਹੈ ਜੀ, ਬਹੁਤ ਹੀ ਸੌਖਾ ਸਵਾਲ ਤੁਹਾਡੇ ਸਾਰਿਆਂ ਦੇ ਲਈ, ਬਹੁਤ ਸੌਖਾ ਸਵਾਲ ਹੈ। ਜਲਦੀ ਜਲਦੀ। ਅਰੇ, ਪੰਜਾਬੀ ਸਾਹਿਤ ਦੀ ਜਿਹੜੀ ਇਤਿਹਾਸਕਾਰੀ ਹੈ, ਸਾਹਿਤ ਦਾ ਆਰੰਭ ਕਦੋਂ ਹੋਇਆ? ਬੀ ਆਪਸ਼ਨ, ਨਾਥ ਜੋਗੀਆਂ ਦੇ ਸਮੇਂ, 6ਵੀਂ, 7ਵੀਂ ਤੇ 8ਵੀਂ ਸਦੀ ਦੇ ਵਿੱਚ। ਅੱਛਾ, ਪਹਿਲਾ ਨਾਥ ਜੋਗੀ ਕਿਹੜਾ ਹੈ ਜੀ? ਦੱਸੋ ਕਿਹੜਾ ਪਹਿਲਾ ਨਾਥ ਜੋਗੀ ਹੈ? ਮਛੰਦਰ ਨਾਥ, ਜਲੰਧਰ ਨਾਥ, ਗੋਰਖਨਾਥ, ਕਿਹੜਾ ਹੈ ਜੀ? ਜਲਦੀ ਜਵਾਬ ਥੋੜਾ ਨਾ ਫਾਸਟ ਦਿਓ, ਇਹ ਟਾਈਮ ਯੂਟਿਲਾਈਜ਼ ਕਰਨਾ ਤੁਸੀਂ ਹੋਰ ਸਵਾਲਾਂ ਦੇ ਵਿੱਚ ਜਿਹੜੇ ਤੁਹਾਨੂੰ ਆਉਂਦੇ ਆ, ਠੀਕ ਹੈ? ਤੇ ਇਹੀ ਟਾਈਮ ਬਚਾਉਂਦੇ ਨੇ ਤੇ ਇਹੀ ਟਾਈਮ ਖਾਂਦੇ ਜਦੋਂ ਆਪਾਂ ਸੋਚਣ ਲੱਗ ਜਾਂਦੇ, ਕਈਆਂ ਕੋ ਟਾਈਮ ਹੀ ਨਹੀਂ ਪੂਰਾ ਹੁੰਦਾ। ਸੋ ਇੱਥੇ ਤੁਸੀਂ ਟ੍ਰਿਕ ਯੂਜ਼ ਕਰਨ ਜਿਹੜੇ ਸੌਖੇ ਦਬਾ ਦਬ ਕਰਦੇ ਜਾਓ, ਠੀਕ ਹੈ? ਅਗਲਾ ਸਵਾਲ ਹੈ, ਪੰਜਾਬੀ ਭਾਸ਼ਾ ਨੂੰ ਅਪਭ੍ਰੰਸ਼ ਤੋਂ ਲੋਕ ਭਾਸ਼ਾ ਤੱਕ ਕਿਹਨੇ ਲੈ ਕੇ ਆਂਦਾ ਸੀ? ਅਪਭ੍ਰੰਸ਼ ਦਾ ਤੁਹਾਨੂੰ ਪਤਾ ਹੈ ਨਾ ਕੀ ਹੁੰਦਾ ਅਪਭ੍ਰੰਸ਼? ਅਰੇ, ਅਪਭ੍ਰੰਸ਼ ਤੁਹਾਨੂੰ ਪਤਾ ਕੀ ਹੁੰਦਾ? ਅਪਭ੍ਰੰਸ਼ ਦਾ ਮਤਲਬ ਕਿ ਭਾਸ਼ਾ ਦਾ ਟੁੱਟਾ ਫੁੱਟਾ ਰੂਪ ਜਿਹੜਾ, ਉਹਨੂੰ ਆਪਾਂ ਅਪਭ੍ਰੰਸ਼ ਦੇ ਨਾਮ ਦੇ ਨਾਲ ਜਾਣਦੇ ਹਾਂ, ਠੀਕ ਹੈ ਜੀ? ਉਹ ਸਾਡੇ ਕੋਲ ਅਪਭ੍ਰੰਸ਼ ਦੀ ਕੈਟਾਗਰੀ ਚ ਆਊਗਾ। ਦੋ ਫਿਰ ਜਲਦੀ ਉੱਤਰ, ਸਾਰੇ ਕਮੈਂਟ ਕਰਿਆ ਕਰੋ। 13ਵੇਂ ਦਾ ਸੀ ਨਾਥ ਜੋਗੀ, ਪੰਜਾਬੀ ਭਾਸ਼ਾ ਨੂੰ ਅਪਭ੍ਰੰਸ਼, ਸੀ ਆਪਸ਼ਨ, ਭਾਸ਼ਾ ਦਾ ਵਿਗੜਿਆ ਰੂਪ। ਬਿਲਕੁਲ ਰੁਪਿੰਦਰ ਜੀ। ਸੂਫੀ ਮਤ ਵਿੱਚ ਵਹਿਦਤ ਉਲ ਵਜੂਦ ਦਾ ਮਤਲਬ ਕੀ ਹੁੰਦਾ ਹੈ? ਦੱਸਿਓ ਜਰਾ। ਵਹਿਦਤ ਉਲ ਵਜੂਦ ਤੋਂ ਭਾਵ ਹੈ ਰੱਬ ਸੱਤਵੇਂ ਅਸਮਾਨ ਤੇ ਰਹਿੰਦਾ ਹੈ? ਨਹੀਂ ਨਾ, ਤਾਂ ਸਰਬ ਵਿਆਪੀ ਹੈ, ਰੱਬ ਹਰ ਜਗ੍ਹਾ ਮੌਜੂਦ ਹੈ। ਆਨਸਰ ਹੈਗਾ ਡੀ ਆਪਸ਼ਨ, ਠੀਕ ਹੈ? ਜਲਦੀ ਜਲਦੀ ਖਤਮ ਕਰਦੇ ਹਾਂ ਇਹਨੂੰ। ਪੰਜਾਬੀ ਸਾਹਿਤ ਇਤਿਹਾਸ ਦਾ ਵਿਗਿਆਨਿਕ ਮਾਡਲ ਕਿਹਨੇ ਪੇਸ਼ ਕੀਤਾ ਸੀ? ਦੱਸੋ ਜੀ, ਵਿਗਿਆਨਿਕ ਮਾਡਲ ਜਿਹੜਾ ਸੀਗਾ ਕਿਹਨੇ ਪੇਸ਼ ਕੀਤਾ ਸੀ ਪੰਜਾਬੀ ਸਾਹਿਤ ਦਾ? ਜੇ ਅਸੀਂ ਗੱਲ ਕਰੀਏ ਤਾਂ ਬਾਬਾ ਬੁੱਧ ਸਿੰਘ, ਮੌਲਾ ਸਾਹਿਬ ਕੁਸ਼ਤਾ, ਬਨਾਰਸੀ ਦਾਸ ਜੈਨ ਜਾਂ ਮੋਹਨ ਸਿੰਘ ਦੀਵਾਨਾ। ਸਹੀ ਉੱਤਰ ਕੀ ਹੋਊਗਾ? ਤਾਂ ਮੋਹਨ ਸਿੰਘ ਦੀਵਾਨਾ, ਡੀ ਆਪਸ਼ਨ ਬਿਲਕੁਲ ਸਹੀ। ਸੋ ਇਸੇ ਨਾਲ ਹੀ ਜਿਹੜੇ ਅੱਜ ਦੇ ਬਹੁਤ ਇੰਪੋਰਟੈਂਟ ਸਵਾਲ ਆ, ਉਹ ਹੁੰਦੇ ਆ ਖਤਮ, ਠੀਕ ਹੈ। ਤੋ ਇਹ ਸੀਗੇ ਅੱਜ ਦੇ ਸਵਾਲ। I hope ਕਿ ਤੁਸੀਂ ਇੰਜੋਏ ਕੀਤਾ ਹੋਊਗਾ। ਬਾਕੀ ਭਾਈ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਸੁਣਿਆ ਟੌਪਰ ਟਾਕ, ਇੱਕ ਵਾਰੀ ਸੁਣ ਲਓ ਕਿ ਕਿੱਦਾਂ 3-4 ਮਹੀਨੇ ਚ ਆਪਾਂ JRF ਕਰਨਾ ਆ। ਬੈਚ ਸਾਡਾ ਲਾਈਵ ਆ, ਉਹ ਤੁਸੀਂ ਬੈਚ ਜਿਹੜਾ ਹੈ ਦੇਖ ਸਕਦੇ ਹੋ ਐਪ ਦੇ ਉੱਪਰ। ਇਹ ਸਾਡੇ ਨੋਟਸ ਨੇ, ਆਨਲਾਈਨ ਕਲਾਸਿਸ ਨੇ, ਇਹਦੇ ਵੱਲ ਤੁਸੀਂ ਝਾਤ ਮਾਰ ਲਓ ਇੱਕ ਵਾਰੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਠੀਕ ਹੈ ਜੀ। ਤੇ ਆ ਕਿਤਾਬ ਸਾਡੀ ਮੋਸਟ ਅਵੇਟਡ ਤੇ ਪੈਂਡਿੰਗ, ਮੈਂ ਕਹਿੰਦਾ ਕਿ ਕਾਰਜ ਸਾਡਾ ਬਹੁਤ ਛੇਤੀ ਸੰਪੂਰਨ ਹੋਣ ਵਾਲਾ। ਇਹ ਕਿਤਾਬ ਬੜੀਆਂ ਰੀਝਾਂ ਤੇ ਅਰਮਾਨਾਂ ਦੇ ਨਾਲ ਪਾਲੀ ਹੋਈ ਇਹ ਕਿਤਾਬ ਹੈ, ਬਹੁਤ ਛੇਤੀ ਤੁਹਾਡੇ ਸਾਹਮਣੇ ਆਊਗੀ। Must join for law exams, teaching exam, PPSC, UPSC main Punjabi also. Back end ਤੇ ਸਾਰੀ PREPARATION ਚੱਲ ਰਹੀ ਹੈ, ਬਹੁਤ ਜਲਦ ਨਵੀਆਂ ਚੀਜ਼ਾਂ ਤੁਹਾਡੇ ਸਾਹਮਣੇ ਆਉਣਗੀਆਂ। ਸੋ ਕੰਟੈਕਟ ਅਸ, ਪਲੇ ਸਟੋਰ ਤੇ ਜਾ ਕੇ ਤੁਸੀਂ ਗਰੋ ਜੀਐਸ ਦੀ ਐਪ ਜਿਹੜੀ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਭਾਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਮਿਲਦੇ ਹਾਂ ਨਵੇਂ ਰੂਪ ਦੇ ਵਿੱਚ, ਧੰਨਵਾਦ। ਸੋ ਪੰਜਾਬੀ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ ਤੇ ਇੰਸਟਾ ਨੂੰ ਵੀ ਜੁਆਇਨ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ।